ਸੋ ਹਭਿਆ ਮਨ ਬੇਂਤੀ ਜੋ ਕੋਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰ ਹਮਰੇ ਦੁਸ਼ਵੈ ਤੁਮ ਘਾਵੋ ਹੋ ਆਪ ਹਰ ਨਿਵਚਾਓ ਹੋ ਸੁਖੀ ਵਸ ਮੋਰੋ ਪਰਵਾਰ ਸੇਵਕ ਸੁਖ ਸਭੇ ਕਰਤਾਰ ਮੋਰ ਅਚਾਨਕ ਅਦਖਰੀਐ ਸਭ ਅਰਨਖੋ ਆਸੰਗਰੀਐ ਪੂਰਨ ਹੋਈ ਹਮਾਰੀ ਆਸ ਤੋਰ ਭਜਨ ਕੀ ਰਹੈ ਪਿਆਸਾ ਆਤਮੈ ਛਾਡ ਗਵਨ ਨਾ ਦਿਉ ਜੋ ਬਚਾਹੂੰ ਸੁਦਮ ਤੇ ਪਾਉ ਸੇਵਕਾ ਸ਼ਖ ਹਮਾਰੇ ਤਾਰੀ ਹੈ ਜਨ ਜਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਜੈਮ ਜਬ ਹਰੀਐ ਮਰਨ ਕਾਲ ਕਾ ਤਰਾਸ ਨੋਰੀਐ ਉਜੋ ਸਦਾ ਹਮਾਰੇ ਬੱਚਾ ਸ੍ਰੀ ਆ ਦੂਜੋ ਖਰੀ ਹੋ ਰੱਛਾ ਰਾਖ ਲਿਹੁ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਧ ਦੁਸ਼ਟਨ ਕੇ ਹੰਤਾ ਤੁਮਹਾ ਪੂਰੀ ਜਤੋ ਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜਯ ਉਤਰਾ ਕਾਲ ਪਾਇ ਕਰੁਪ ਸੰ ਪ੍ਰਗਾਸਾ ਸਹਲ ਕਾਲ ਕਾ ਕੀ ਅਤਮਾਸਾ ਜਵਨਕਾਲ ਜੋਗੀ ਸ਼ਿਵ ਕੀਓ ਵੇਦਰਾ ਬ੍ਰਹਮਾ ਜੋਤੀਓ ਜਵਨਕਾਲ ਸਭ ਲੋਕ ਸੁਵਾਰਾ ਨਮਸ਼ਕਾਰ ਹੈ ਤਾਹੀ ਹਮਾਰਾ ਜਵਨਕਾਲ ਸਭ ਜਗਤ ਬਨਾਇਓ ਰੀਵਦੈ ਜਸ਼ਨ ਉਭਜਾਇਓ ਹਾਰਦੰਤੇ ਕੀ ਉਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸ਼ਕਾਰ ਜਿਸਹੀ ਕੋ ਹਮਾਰੀ ਸਗਲ ਵਜਾ ਜਿਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਗਿਓ ਘਟ ਘੜਖੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਬਿਸ਼ਾਂਤ ਚਿੰਤੇ ਤੈ ਗੁਣ ਚਰੇ ਅਸੁੱਲਾ ਸਭ ਪਰ ਕਿਰਪਾ ਦੁਸ਼ਕਾ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਵੀਰ ਬਿਸ਼ਾਨੇ ਘਟ ਘੜ ਕੇ ਵਟ ਵਟ ਕੀ ਹੀ ਜਾਣੈ ਜਾਵਦ ਕਰਖ ਹਰਿ ਅਖਰ ਤਾਰਾ ਪ੍ਰਜਾ ਤ੍ਰਤਰੇ ਅਪਰ ਜਾਵੇ ਆਹਰ ਕਰਤ ਹਾਂ ਕੱਬ ਹਾਂ ਤੁਮ ਮੈਂ ਮਿਲ ਦੇਤਾ ਸਭ ਹਾਂ ਜੇਤੇ ਬਦਨਾ ਸ੍ਰਸਤ ਧਰੈ ਆਪਾਵਨੀ ਬੋਜੂਚਾਰੈ ਸੋ ਸਭ ਹੀ ਰਹਿਤ ਨਿਰਾਲਮ ਜੰਤ ਵੇਦ ਭੇਦ ਹਰਿ ਆਲਮ ਨਿਰੰਕਾਰ ਨਿਰਬਿੰਕਾਰ ਨਰਲੰਭ ਭਾਰੂ ਅਨਿਲ ਅਨਾਦ ਅਸੰਭਹ ਤਾਕਾਮੁੜ ਚਾਤਿ ਵਿਧਾ ਜਪ ਭੇਵਨ ਪਾਵਤ ਵਿਦਾ ਤਾ ਕੋ ਗਰਬ ਹਨਮਾਨਤ ਮਹਾ ਮੂੜ ਗਛ ਬਿਨ ਜਾਣਤ ਮਹਾਦੇਵ ਕੈ ਸਦਾ ਸ਼ਿਵ ਨਿਰੰਕਾਰ ਕਾ ਜਨਤਨਾ ਭੇਵ ਆਪੋ ਆਪਨੇ ਵਦ ਹੈ ਜਿਤੀ ਵਰਨਤ ਬਿਨ ਪਿੰਦੋ ਹੈ ਰੇਤੀ ਉਮਰਾਲਾ ਨਾ ਜਾਏ ਵਿਸਾਰਖ ਹੈ ਵਿਸ ਜਾਉ ਸੁਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਰੰਗ ਭਿਓ ਰਖਹੀ ਭੂਪਾ ਡਜਿਰ ਸਿਤ ਕਿਨੀ ਉਤਪਿਖਾਨ ਬਹੋਰਾ ਦਿਨੀ ਪਹਾ ਹੋਲਾ ਰਾਜਾ ਹੈ ਬੇਠਾ ਖਹ ਸੋਟ ਬਿਯ ਅਸ਼ੰਕਰੇ ਕੀਠਾ ਸਿਗਰੇ ਸ਼੍ਰਿਸ਼ਟ ਰਿਖਾਈ ਅਚੰਭਵ ਆ ਜੁਗਾਦ ਸੁਸ਼ੰਭਵ ਅਰਚਾ ਮੇਰੀ ਤੁਮ ਕਰੋ ਸਖੋ ਵਾਰਿਆ ਸਖ ਸੰਗ ਰੋ ਡੁਸ਼ਟ ਜਿਤੇ ਅਠ ਵਤ ਤਪਤਾ ਸਗਲ ਮਲੇਸ਼ ਕਰੋ ਰਣ ਘਾਟ ਜੇ ਅਦੁੱਤ ਸਰਨੀ ਭਰੀ ਤਿਨ ਕੈ ਡੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਬਗ ਪਰਿ ਤੇ ਹਾਰੇ ਤਿਨ ਕੈ ਦਮ ਸੰਕਟ ਸਭ ਟਾਰੇ ਜੋ ਖਲ ਕੋ ਇਕ ਬਾਤ ਆਏ ਹੈ ਤਾਖੇ ਗਾਨ ਨਿਕ ਨਿਕ ਨਹਿ ਹੈ ਰੱਛਾ ਹੋਏ ਤਾਹੀ ਸਭ ਖਾਲਾ ਦੁਸ਼ਟੋ ਅਰਸ਼ਟੋ ਡਰੈਦ ਕਾਲਾ ਕਿਰਪਾ ਦ੍ਰਿਸ਼ਟਾ ਜਨ ਜਾਣਹਿ ਰਹੋ ਤਾਖੇ ਤਾਪ ਤੁਨਖ ਮੋ ਹਰ ਹੋਰ ਸਦ ਕਰਮੋ ਸਭ ਹੋਈ ਦੁਸ਼ਟ ਸ਼ੈਸਗੈ ਨਾ ਕੋਈ ਏਹ ਵਾਰਜਨ ਦਸ ਮਹਾਰਾ ਕਾਲ ਹਾਸ ਤੇ ਤਾਹੀ ਬਹਾਰਾ ਜਿੰਨਰ ਨਾਮ ਤੇ ਅਰੋ ਕਹਾ ਆਦਾਰਤ ਦੁਸ਼ਟੋ ਤਿਰਹਾ ਅੜਾ ਖੇਤਮੈ ਸਰਨ ਦੇਹਾਰੀ ਆਪਹਾ ਦੇ ਲਿਹੋ ਬਹਾਰੀ ਸਰਬ ਧਰਮ ਸਹਾਈ ਦੁਸ਼ਟ ਰੋਖ ਤੇ ਲਿਹੋ ਬਚਾਈ ਅੜਾ ਖੇਤਮੈ ਸਰਨ ਦੇਹਾਰੀ ਆਪਹਾ ਦੇ ਲਿਹੋ ਬਹਾਰੀ ਸਰਬ ਧਰਮ ਸਹਾਈ ਦੁਸ਼ਟ ਰੋਖ ਤੇ ਲਿਹੋ ਬਚਾਈ